ਅਸੀਂ ਪਿੰਡ ਸੈਤਪੁਰ ਤੋਂ ਪਹਿਲੀ ਵਾਰੀ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਇਸ ਸਾਉਣ ਦੇ ਮਹੀਨੇ ਵਿੱਚ ਇਹ ਤੀਆਂ ਦੇ ਤਿਉਹਾਰ ਨੂੰ ਬਹੁਤ ਮਹਾ- ਮਹੱਤਵ ਦਿੱਤਾ ਜਾਂਦਾ ਹੈ, ਜਿਹਦੇ ਕਰਕੇ ਅਸੀਂ ਅ, ਇਸ ਵਾਰੀ ਫਸਟ ਟਾਈਮ ਅਸੀਂ ਆਪਣੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਹੈ। ਤੇ ਸਾਡੀਆਂ ਜਿੰਨੀਆਂ ਸਮੂਹ ਅ, ਪਿੰਡ ਦੀਆਂ ਬੀਬੀਆਂ, ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ ਤੇ ਸਾਰੇ ਬਹੁਤ ਖੁਸ਼ੀ ਦਾ ਆਨੰਦ ਮਾਣ ਰਹੇ ਨੇ ਬਹੁਤ ਜ਼ਿਆਦਾ, ਤੇ ਸਾਰੇ ਬਹੁਤ ਖੁਸ਼ ਨੇ, ਬੀਬੀਆਂ ਵੀ, ਭੈਣਾਂ ਵੀ, ਸਾਰੇ ਜਣੇ ਬਹੁਤ ਖੁਸ਼ ਨੇ।
ਅੱਜ ਕੀ ਕੀ ਪ੍ਰੋਗਰਾਮ ਤੁਹਾਡੇ ਵੱਲੋਂ ਜਿਹੜਾ ਮਿੱਥਿਆ ਗਿਆ ਇੱਥੇ, ਕਿਹੜਾ ਮਤਲਬ ਕਿ?
ਅਸੀਂ ਅੱਜ ਗਿੱਧਾ ਔਰ ਕੁਝ ਬੱਚਿਆਂ ਨੂੰ ਕਲਚਰ ਦੇ ਨਾਲ ਜੋੜਨ ਵਾਸਤੇ ਕੁਝ ਐਸ ਐਸੀਆਂ ਪਰਫਾਰਮੈਂਸ ਕਰ ਰਹੇ ਹਾਂ ਕਿ ਜਿਹਦੇ ਨਾਲ ਬੱਚੇ ਅੱਗੇ ਤੋਂ ਬਹੁਤ ਜ਼ਿਆਦਾ ਅੱਗੇ ਵੱਧ ਸਕਣ ਸਾਡੇ ਪਿੰਡ ਵਿੱਚ ਤੇ ਅਸੀਂ ਹੋਰ ਜ਼ਿਆਦਾ ਬੱਚਿਆਂ ਨੂੰ ਇਹ- ਇਸ ਚੀਜ਼ ਨਾਲ ਜੋੜ ਸਕੀਏ।
ਕਹਿੰਦੇ ਬੀਬੀਆਂ 'ਚ ਬੜਾ ਉਤਸ਼ਾਹ ਵਾ ਮਤਲਬ ਕਿ।
ਬੀਬੀਆਂ ਬਹੁਤ ਜ਼ਿਆਦਾ ਖੁਸ਼ ਨੇ ਕਿਉਂਕਿ ਫਸਟ ਟਾਈਮ ਸਾਡੇ ਪਿੰਡ ਵਿੱਚ ਇਹ ਪ੍ਰੋਗਰਾਮ ਮਨਾਇਆ ਜਾ ਰਿਹਾ ਹੈ ਤੇ ਉਹ ਬਹੁਤ ਜ਼ਿਆਦਾ ਆਨੰਦ ਮਾਣ ਰਹੀਆਂ ਨੇ ਇਸ ਚੀਜ਼।
ਮੇਰਾ ਨਾਮ ਪਰਮਜੀਤ ਕੌਰ ਹੈ।
ਪਿੰਡ ਕਿਹੜਾ ਤੁਹਾਡਾ?
ਮੈਂ ਅੰਮ੍ਰਿਤਸਰ ਤੋਂ ਆਈ ਹਾਂ।
ਅੰਮ੍ਰਿਤਸਰ ਤੋਂ ਆਏ ਸਪੈਸ਼ਲ ਤੀਆਂ ਦੇ ਤਿਉਹਾਰ ਦੇ ਮੌਕੇ ਤੇ?
ਬਿਲਕੁਲ, ਬਿਲਕੁਲ ਜੀ।
ਕਿੱਦਾਂ ਦਾ ਕਿੱਦਾਂ ਦਾ ਲੱਗ ਰਿਹਾ ਇੱਥੇ ਆਣ ਕੇ?
ਇਹ ਮੇਰੀ ਸਿਸਟਰ ਹੈ ਤੇ ਇਹ ਸਰਪੰਚ ਸਾਹਿਬ ਨੇ ਜੋ ਜੋ ਇਹ ਕੰਮ ਕਰਦੇ ਨੇ, ਉਹ ਉਲੀਕਦੇ ਨੇ, ਆਪਣਾ ਪੂਰਾ ਆਪਣਾ ਦਾਰੋਮਦਾਰ ਲਾ ਰਹੇ ਨੇ ਔਰ ਮੈਂ ਬਹੁਤ ਖੁਸ਼ ਹਾਂ। ਮੈਂ ਇਹਨਾਂ ਦੀ ਵੱਡੀ ਸਿਸਟਰ ਹਾਂ ਕਿ ਇਹ ਛੋਟੀ ਹੋ ਕੇ ਛੋਟੀ ਏਜ ਦੇ ਵਿੱਚ ਇਹਨੂੰ ਸਾਰੀ ਸਮਝ ਹੈਗੀ ਹੈ ਕਿ ਕੀ ਕੀ ਕਰਨਾ ਹੈ ਪਿੰਡ ਵਾਸਤੇ, ਕੀ ਨਹੀਂ ਕਰਨਾ ਹੈਗਾ, ਕਿ ਅੱਜ ਦੇ ਛੋਟੇ ਬੱਚਿਆਂ ਨੂੰ ਜਾਂ ਆਪਣੀਆਂ ਭੈਣਾਂ ਬੀਬੀਆਂ ਨੂੰ ਕਲਚਰ ਨਾਲ ਜੋੜਨ ਲਈ ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਤੇ।
ਬੜੇ ਅੱਛੇ ਤਰੀਕੇ ਨਾਲ ਚੱਲ ਰਹੀ ਹੈ ਛੋਟੀ ਭੈਣ, ਤੇ ਵਧੀਆ ਏਦਾਂ ਹੀ ਚੱਲਦੀ ਰਹੇ।
ਅੱਜ ਪੂਰਾ ਇੰਜੋਇਮੈਂਟ ਕਰੋਗੇ ਫਿਰ ਨੱਚ ਟੱਪ ਕੇ ਫਿਰ?
ਬਿਲਕੁਲ ਬਿਲਕੁਲ, ਫੁੱਲ ਇੰਜੋਇਮੈਂਟ ਹੋਏਗਾ ਔਰ ਕਲਚਰ ਨਾਲ ਜੁੜੇ ਸਾਰੇ ਪ੍ਰੋਗਰਾਮ ਕੀਤੇ ਜਾਣੇ। ਤੇ
ਗਿੱਧੇ ਤੋਂ ਇਲਾਵਾ ਹੋਰ ਕੋਈ ਕਿਹੜੇ ਕਿਹੜੇ ਤੁਸੀਂ ਰਿਸਪੌਂਸ ਜਿੱਦਾਂ ਇੱਥੇ?
ਇੱਥੇ ਲੜਕੀਆਂ ਦੀ ਪਰਫਾਰਮੈਂਸ ਹੈਗੀ ਹੈ, ਕੁਝ ਸੋਲੋ ਡਾਂਸ ਹੈਗੇ ਨੇ, ਕੁਝ ਕੁਇਜ਼ ਪ੍ਰੋਗਰਾਮ ਹੈਗੇ ਨੇ। ਅਸੀਂ ਬੀਬੀਆਂ ਤੋਂ ਸਵਾਲ ਪੁੱਛਾਂਗੇ, ਜਿਹੜੇ ਜਿਹੜੇ ਸਹੀ ਸਵਾਲ ਦਾ ਜਵਾਬ ਦੇਣਗੇ ਉਹਨਾਂ ਨੂੰ ਔਨ the spot he gift ਦਾਂਗੇ।
ਅੱਛਾ ਜੀ।
ਲੁੱਟੀਆਂ। ਆਂਦੀ ਕੁੜੀਏ, ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਪਹਿਲੀ ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ ਨੀ ਵੀਰ ਮਾਪੇ ਨਿੱਤ ਮਿਲਦੇ, ਕੋਈ ਮਿਲਦੀ ਨਾ ਵਿਛੜੀ ਸਹੇਲੀ ਨੀ ਵੀਰ ਮਾਪੇ ਨਿੱਤ ਮਿਲਦੇ। ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਨੀ ਨਾ ਝਿੜਕੀ ਨੀ ਭਾਬੀ, ਨੀ ਰੰਗ ਉੱਡ ਜੂਗਾ ਗੁਲਾਬੀ। ਵੇ ਨਾ ਝਿੜਕੀ ਵੇ ਤਾਇਆ, ਤੈਂ ਸਾਨੂੰ ਖੇਡਣ ਲਈ ਸਦਾਇਆ। ਵੇ ਨਾ ਝਿੜਕੀ ਵੇ ਤਾਇਆ, ਤੈਂ ਸਾਨੂੰ ਖੇਡਣ ਲਈ ਸਦਾਇਆ। ਵੇ ਨਾ ਝਿੜਕੀ ਵੇ ਤਾਇਆ, ਤੈਂ ਸਾਨੂੰ ਖੇਡਣ ਲਈ ਸਦਾਇਆ। ਵੇ ਨਾ ਝਿੜਕੀ ਵੇ ਵੀਰਾ, ਚਾਰ ਦਿਨ ਕੁੜੀਆਂ ਦਾ ਰਵੀਰਾ। ਵੇ ਨਾ ਝਿੜਕੀ ਵੇ ਵੀਰਾ, ਚਾਰ ਦਿਨ ਕੁੜੀਆਂ ਦਾ ਰਵੀਰਾ। ਵੇ ਨਾ ਝਿੜਕੀ ਵੇ ਵੀਰਾ, ਚਾਰ ਦਿਨ ਕੁੜੀਆਂ ਦਾ ਰਵੀਰਾ। ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਬਾਬਲੇ ਦੇ ਖੇੜੇ ਤੀਆਂ ਜ਼ੋਰ ਲੱਗੀਆਂ। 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 ਸੁੱਖ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਸੁੱਖ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਸੁੱਖ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਸੁੱਖ ਵਸੇ ਵੇ ਪਟਵਾਰੀਆ ਤੇਰੀ ਨਗਰੀ, ਤੀਆਂ ਦਾ ਮੁਰੱਬਾ ਕੱਟਿਆ। ਬਣ ਠਣ ਕੇ ਅੱਜ ਕੁੜੀਆਂ ਆਈਆਂ, ਬਣ ਠਣ ਕੇ ਅੱਜ ਕੁੜੀਆਂ ਆਈਆਂ, ਨੱਚ ਨੱਚ ਕਰਨ ਕਮਾਲ ਹੇਠ ਬਰੋਟੇ ਦੇ ਪੈਂਦੀ ਦੇਖ ਧਮਾਲ। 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 ਹੇਠ ਬਰੋਟੇ ਦੇ ਪੈਂਦੀ ਦੇਖ ਧਮਾਲ।
ਹੇਠ ਬਰੋਟੇ ਦੇ। ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ, ਸਾਉਣ ਦਾ ਮਹੀਨਾ ਬਾਗਾਂ ਵਿੱਚ ਬੋਲਣ ਮੋਰ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਮੈਂ ਨੀ ਸਹੁਰੇ ਜਾਣਾ, ਗੱਡੀ ਨੂੰ ਖਾਲੀ ਮੋੜ ਵੇ। ਛਮ ਛਮ ਕਰਕੇ ਵਰੇ ਮੇਘਲਾ, ਛਮ ਛਮ ਕਰਕੇ ਵਰੇ ਮੇਘਲਾ, ਲਸ਼ਕੇ ਜ਼ੋਰੋ ਜ਼ੋਰ। ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਇਹ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।